ਤੁਸੀਂ ਸੁਣ ਰਹੇ ਹੋ Lafzan di Awaaz। ਅੱਜ ਦੀ ਕਹਾਣੀ ਹੈ ਪਾਲੀ ਚਾਚੀ, ਜਿਸ ਦੇ ਲੇਖਕ ਹਨ ਗਿਰਧਰ ਦਲਮੀਰ। ਪਾਲੀ ਚਾਚੀ ਭਾਗ ਤੀਸਰਾ। ਦੇਹੀਂ ਫੱਟਾਂ ਦਾ ਮਰ੍ਹਮ ਏ ਹਕੀਮ ਤੇਰੇ ਕੋਲ, ਰੂਹ ਵਾਲੇ ਫੱਟਾਂ ਲਈ ਦੱਸੀਂ ਮੈਂ ਜਾਵਾਂ ਕਿਹਦੇ ਕੋਲ। ਖੇਤੋਂ ਆਣ ਘਰ ਦੇ ਦਰਵਾਜ਼ੇ ਤੇ ਲੱਗੇ ਤਾਲੇ ਨੂੰ ਵੇਖ ਹੌਲ ਜਿਹਾ ਪੈ ਗਿਆ। ਮੈਂ ਤਾਂ ਇਸੇ ਖ਼ਿਆਲਾਂ 'ਚ ਆ ਰਿਹਾ ਸਾਂ, ਚਾਚੀ ਸਿਰ ਤੇ ਚੁੰਨੀ ਸਵਾਰਦੀ ਹੁਣੇ ਆਈ ਕਿ ਹੁਣੇ ਸਾਂਭਿਆ ਆਪਣੇ ਆਪ ਨੂੰ। ਖੀਸੇ 'ਚੋਂ ਚਾਬੀ ਕੱਢੀ, ਦਰਵਾਜ਼ਾ ਖੋਲ੍ਹਿਆ। ਬਲਦਾਂ ਨੂੰ ਅੰਦਰ ਲਿਜਾਣ ਤੋਂ ਪਹਿਲਾਂ ਵੇਖਿਆ, ਬਲਦਾਂ 'ਚ ਕੋਈ ਹਿਲਜੁਲ ਨਹੀਂ ਸੀ। ਗਲ ਦੀਆਂ ਟੱਲੀਆਂ ਪਹਿਲਾਂ ਵਾਂਗ ਨਹੀਂ ਟਣਕੀਆਂ, ਜਿਵੇਂ ਉਹਨਾਂ ਨੂੰ ਵੀ ਮੇਰੇ ਵਾਲਾ ਭੁਲੇਖਾ ਪਿਆ ਹੋਵੇ। ਵਿਚਾਰੇ ਚੁੱਪਚਾਪ ਧੁੱਪੇ ਖੜ੍ਹੇ ਸਨ। ਗੱਡਾ ਪਾਸੇ ਲਾ ਬਲਦਾਂ ਨੂੰ ਚੁਬੱਚੇ 'ਚੋਂ ਪਾਣੀ ਪਿਆ ਕਿੱਲੇ ਨਾਲ ਬੰਨ੍ਹਿਆ। ਪੱਠੇ ਕੁਤਰਦਿਆਂ ਆਪ ਹੀ ਮੁੱਠਾਂ ਲਾ ਰਿਹਾ ਸਾਂ, ਪਰ ਇੰਜ ਜਾਪ ਰਿਹਾ ਸੀ ਚਾਚੀ ਹੱਸਦੀ ਹੋਈ ਕਹਿ ਰਹੀ ਹੋਵੇ, ਹੁਣ ਆਇਆ ਨਾ ਇਕੱਲਾ ਹੀ ਕਾਬੂ, ਆਇਆ ਬੱਚੂ। ਅੰਦਰ ਨੇ ਆਪੇ ਹੀ ਚਾਚੀ ਨੂੰ ਜਵਾਬ ਦਿੱਤਾ, ਕੋਈ ਨਾ ਚਾਚੀ, ਤੂੰ ਵੀ ਹੱਸ ਲੈ, ਤੰਗ ਵੀ ਤੂੰ ਹੀ ਹੋਣਾ ਜਦੋਂ ਰੋਇਆ। ਵੇਚਣ ਨੂੰ ਤਾਂ ਟੋਕਾ ਡੰਗਰ ਸਭ ਵੇਚ ਦਿਆਂ, ਪਰ ਇਹਨਾਂ 'ਚ ਤੇਰੀ ਯਾਦ ਵਸਦੀ ਏ, ਯਾਦਾਂ ਨੂੰ ਕਿਵੇਂ ਵੇਚ ਦਿਆਂ। ਚਾਚੀ ਜਿਵੇਂ ਮੇਰੇ ਅੱਥਰੂ ਵੇਖ ਚੁੱਪ ਜਿਹੀ ਕਰ ਗਈ ਤੇ ਕੋਲੋਂ ਉੱਠ ਕੇ ਚਲੀ ਗਈ। ਮੇਰੇ ਕੁਝ ਅੱਥਰੂ ਪੱਠਿਆਂ 'ਚ ਜਾ ਰਲੇ ਤੇ ਕੁਝ ਮੈਂ ਕੁੜਤੇ ਦੀਆਂ ਬਾਹਾਂ ਨਾਲ ਪੂੰਝੇ। ਡੰਗਰ ਵੱਛੇ ਸਾਂਭ ਪਿੰਡੇ ਤੇ ਪਾਣੀ ਪਾਇਆ ਤੇ ਅੰਦਰ ਮੰਜੇ ਤੇ ਜਾ ਪਿਆ। ਸੋਚਿਆ ਜੇ ਚਾਚੀ ਹੁੰਦੀ ਤਾਂ ਥੱਕੇ ਹਾਰੇ ਨੂੰ ਪਾਣੀ ਪਿਆਉਂਦੀ, ਚਾਹ ਦਾ ਗਲਾਸ ਥੱਲੇ ਰੱਖ ਕੁਝ ਖਾਣ ਨੂੰ ਲਿਆਉਂਦੀ। ਥੱਲੇ ਨਿਗਾਹ ਮਾਰੀ ਤਾਂ ਕਾਲਜੇ 'ਚ ਰੁੱਗ ਭਰਿਆ ਗਿਆ। ਡੂੰਘਾ ਸਾਹ ਲਿਆ। ਸਾਹਮਣੀ ਕੰਧ ਤੇ ਟੰਗੇ ਝੋਲੇ ਤੇ ਨਿਗਾਹ ਗਈ। ਸਾਰਿਆਂ ਦੀਆਂ ਗੱਲਾਂ ਕੰਨੀਂ ਪੈਣ ਲੱਗੀਆਂ। ਸਾਰੇ ਰਿਸ਼ਤੇਦਾਰਾਂ ਨੇ ਕਿਹਾ ਸੀ, ਫੁੱਲ ਤਾਰਨ ਤੋਂ ਪਹਿਲਾਂ ਭੇਵੇ ਜਾਈਂ ਗਤੀ ਕਰਾਉਣ। ਹੂੰ, ਕਮਲੇ ਨੇ, ਮੈਂ ਤਾਂ ਫੁੱਲ ਵੀ ਨਾ ਤਾਰੇ। ਹੋਰ ਹੀ ਖੇਹ ਸੁਆਹ ਜਿਹੀ ਇਕੱਠੀ ਕਰ ਗੱਠੜੀ 'ਚ ਪਾ ਅਰਦਾਸ ਕਰਵਾਤੀ ਸੀ ਤੇ ਲੈ ਆਇਆ ਤੈਨੂੰ ਆਪਣੇ ਨਾਲ। ਵੇਖਿਆ ਫੇਰ, ਹਾ ਹਾ ਹਾ, ਹਾ ਹਾ ਹਾ। ਇੰਜ ਹੀ ਹੱਸਿਆ ਸੀ ਬਾਪੂ ਚਾਚੇ ਮਰੇ ਤੋਂ ਬਾਅਦ ਪਹਿਲੀ ਵਾਰ। ਰੱਬ ਵੀ ਕੁਰਲਾ ਉੱਠਿਆ ਸੀ ਚਾਚੀ ਦੀ ਹਾਲਤ ਵੇਖ ਕੇ। ਸ਼ਾਇਦ ਉਹਦੇ ਮਨ 'ਚ ਵੀ ਮਿਹਰ ਆ ਗਈ ਹੋਵੇ। ਇਸੇ ਕਰਕੇ ਚਾਚੇ ਦੀ ਮੌਤ ਦੇ ਛੇ ਮਹੀਨਿਆਂ ਬਾਅਦ ਚਾਚੀ ਘਰ ਪੁੱਤ ਨੇ ਜਨਮ ਲਿਆ। ਚਾਚੇ ਦੀ ਮੌਤ ਤੋਂ ਬਾਅਦ ਤਾਂ ਚਾਚੀ ਜਿਵੇਂ ਪੱਥਰ ਦਾ ਬੁੱਤ ਬਣ ਗਈ। ਬੈਠੀ ਰਹਿੰਦੀ ਸਾਰਾ ਦਿਨ ਬੂਹੇ ਵੱਲ ਵੇਖਦੀ, ਨਾ ਰੋਟੀ ਦੀ ਭੁੱਖ, ਨਾ ਪਾਣੀ ਦੀ ਪਿਆਸ, ਨਾ ਨਹਾਉਣ ਦਾ ਪਤਾ, ਨਾ ਸਿਰ ਵਾਹੁਣ ਦਾ। ਕਿਤੇ ਗਮਾਂ ਦੇ ਸਮੁੰਦਰ ਦੀ ਗਹਿਰਾਈ 'ਚ ਉਸ ਰੂਹ ਦਾ ਪਵਿੱਤਰ ਹਾਸਾ ਗਵਾਚ ਗਿਆ ਸੀ। ਜੋ ਪਵਿੱਤਰ ਰੂਹ ਹੁੰਦੀ ਹੈ ਨਾ, ਜਿਹਨੇ ਆਪਣੀ ਪੂਰੀ ਜ਼ਿੰਦਗੀ ਕੁਦਰਤ ਦੀ ਕਾਇਨਾਤ 'ਚ ਕੱਚੇ ਦੁੱਧ ਵਾਂਗ ਜੀਵੀ ਹੋਵੇ, ਇੱਕ ਬੂੰਦ ਵੀ ਜੇ ਖੱਟੇ ਦੀ ਪੈ ਜੇ ਤਾਂ ਸਾਰੀ ਜ਼ਿੰਦਗੀ 'ਚ ਖਟਾਸ ਭਰ ਜਾਂਦੀ ਹੈ। ਫੇਰ ਤੋਂ ਜ਼ਿੰਦਗੀ ਦੁੱਧ ਨਹੀਂ ਬਣਦੀ, ਹੋਰ ਚਾਹੇ ਜੋ ਕੁਝ ਮਰਜ਼ੀ ਬਣ ਜੇ। ਸ਼ਾਇਦ ਐਵੇਂ ਹੀ ਹੋਇਆ ਸੀ ਪਾਲੀ ਚਾਚੀ ਨਾਲ ਵੀ।
ਜਵਾਨ ਪੁੱਤ ਦੀ ਬੇਵਕਤ ਮੌਤ ਨੇ ਬਾਪੂ ਨੂੰ ਢਾਹ ਦਿੱਤਾ। ਹਿੰਮਤ ਹਾਰ ਗਿਆ ਸੀ ਉਹ। ਕੰਮ ਦਾ ਭਾਰ ਮੇਰੇ 'ਤੇ ਆ ਗਿਆ। ਫਿਰ ਸਕੂਲ ਕਿੱਥੇ ਜਾਇਆ ਜਾਣਾ ਸੀ। ਸਵੇਰੇ ਡੰਗਰ, ਫਿਰ ਖੇਤ ਤੇ ਸਾਰਾ ਦਿਨ ਘਰ ਦੇ ਕੰਮ 'ਚ ਜਿੰਦ ਭੂਆ ਨਾਲ ਹੱਥ ਪੜੱਥੀ। ਜਿੰਦ ਭੂਆ ਚਾਚੇ ਦੀ ਮੌਤ ਤੋਂ ਬਾਅਦ ਲਗਾਤਾਰ ਦੋ ਕੁ ਮਹੀਨੇ ਸਾਡੇ ਕੋਲ ਰਹੀ। ਕੁਝ ਚਾਚੀ ਦੇ ਹਾਲ ਵੀ ਇਹੋ ਜਿਹੇ ਸਨ। ਭੂਆ ਨੇ ਹੀ ਤਾਂ ਦੱਸਿਆ ਸੀ ਚਾਚੀ ਦੇ ਗੱਭਣ ਹੋਣ ਬਾਰੇ। ਉਹਨੂੰ ਵਿਚਾਰੀ ਨੂੰ ਆਪਦੀ ਸੁੱਧ ਕਿੱਥੇ ਸੀ। ਦੋ ਮਹੀਨਿਆਂ 'ਚ ਮੈਨੂੰ ਰੋਟੀ ਟੁੱਕ ਪਕਾਉਣਾ ਸਿਖਾ ਦਿੱਤਾ। ਫਿਰ ਕੁਝ ਦਿਨ ਸਾਡੇ ਕੋਲ ਆ ਜਾਂਦੀ ਤੇ ਬਾਕੀ ਦਿਨ ਆਪਦੇ ਘਰ। ਮੈਂ ਤੁਰਦਾ ਫਿਰਦਾ ਚਾਚੀ ਵੱਲ ਹੀ ਵੇਂਹਦਾ ਤੇ ਸੋਚੀਂ ਪੈ ਜਾਂਦਾ, ਕਿੱਧਰ ਗਿਆ ਸੀ ਉਹਦੇ ਮੱਥੇ ਦਾ ਚੁੰਮਣਾ, ਚਾਟੀ ਦਾ ਦੁੱਧ, ਮੈਨੂੰ ਉਡੀਕਣਾ, ਖੇਡਣਾ, ਖਵਾਉਣਾ, ਸਵਾਉਣਾ, ਹਾਂ ਕਿੱਥੇ ਗੁਆਚ ਗਿਆ ਸੀ। ਖੇਤੋਂ ਕੰਮ ਮੈਂ ਕਾਹਲੀ ਨਾਲ ਮੁਕਾ ਆਉਣਾ, ਖਾਸ ਕਰਕੇ ਜਦੋਂ ਭੂਆ ਨਾ ਹੁੰਦੀ। ਘਰ ਦਾ ਕੰਮ ਮੁਕਾ, ਬਾਪੂ ਨੂੰ ਰੋਟੀ ਖਵਾ ਚਾਚੀ ਕੋਲ ਆ ਬਹਿਣਾ, ਉਹਨੂੰ ਰੋਟੀ ਖਵਾਉਣੀ, ਨਾਲੇ ਗੱਲਾਂ ਕਰਨੀਆਂ। ਮੈਨੂੰ ਲੱਗਿਆ ਇਹ ਰੱਬ ਮੈਨੂੰ ਮੋਹ ਦਾ ਪਾਠ ਪੜ੍ਹਾਉਣ ਆਇਆ ਸੀ। ਹੁਣ ਮੇਰੀ ਵਾਰੀ ਸੀ ਉਹਨੂੰ ਭੁੱਲਿਆ ਸਬਕ ਦੁਹਰਾਉਣ ਦੀ, ਪਿਆਰ ਵਾਪਸ ਮੋੜਨ ਦੀ। ਮੈਂ ਬੱਚਿਆਂ ਵਾਂਗੂ ਉਸ ਦਾ ਖਿਆਲ ਰੱਖਣਾ ਸ਼ੁਰੂ ਕਰ ਦਿੱਤਾ। ਨਹਾਉਂਦੀ ਸਿਰਫ਼ ਉਹਨੂੰ ਭੂਆ। ਜਦੋਂ ਸਾਰੇ ਕੰਮਾਂ ਤੋਂ ਵਿਹਲਾ ਹੋ ਜਾਂਦਾ, ਉਹਦੇ ਸਾਹਮਣੇ ਬਹਿ ਉਹਦੇ ਦੋਵੇਂ ਹੱਥ ਫੜ ਲੈਂਦਾ। ਹੌਲੀ-ਹੌਲੀ ਪਿਆਰ ਨਾਲ ਸਹਿਲਾਉਂਦਾ। ਉਹਦੀਆਂ ਅੱਖਾਂ 'ਚ ਅੱਖਾਂ ਪਾ ਉਹਦੇ ਵੱਲ ਵੇਖਦਾ। ਸਾਰੇ ਕਹਿੰਦੇ ਸੀ, ਇਹ ਸ਼ੁਦਾਈ ਹੋ ਗਈ। ਇਹਨਾਂ ਨੂੰ ਕੀ ਪਤਾ ਨਹੀਂ? ਪਰ ਇਹ ਕੀ ਜਾਣਨ। ਉਹਨੇ ਮੂੰਹੋਂ ਬੋਲਣਾ ਬੰਦ ਜ਼ਰੂਰ ਕੀਤਾ ਸੀ, ਪਰ ਅੱਖਾਂ ਤਾਂ ਅਜੇ ਵੀ ਗੱਲਾਂ ਕਰਦੀਆਂ ਨੇ, ਪਹਿਲਾਂ ਨਾਲੋਂ ਕਿਤੇ ਵੱਧ। ਮੈਂ ਉਸ ਦੇ ਅੰਦਰ ਨੂੰ ਜਾਣਨ ਲੱਗ ਪਿਆ ਸਾਂ, ਮਹਿਸੂਸ ਕਰਨ ਲੱਗ ਪਿਆ ਸਾਂ। ਉਹ ਖੁਸ਼ ਹੁੰਦੀ, ਉਦਾਸ ਹੁੰਦੀ, ਹਰ ਭਾਵ ਨੂੰ ਸਮਝਣ ਲੱਗਾ ਸਾਂ। ਮੈਨੂੰ ਉਹ ਬੋਲਦੀ ਮਹਿਸੂਸ ਹੁੰਦੀ, "ਮੋਇਆ, ਤੂੰ ਜ਼ਿੰਦਗੀ ਦੀ ਆਸ ਏਂ। ਫੌਜੀ ਮਗਰੇ ਮੈਂ ਵੀ ਸਰੀਰੋਂ ਮਰ ਹੀ ਗਈ ਸਾਂ। ਬਸ ਇੱਕ ਰੂਹ ਦੀ ਤੰਦ ਤੇਰੇ ਨਾਲ ਜੁੜੀ ਏ, ਨਹੀਂ ਤਾਂ ਇਹ ਵੀ ਬਿਆਬਾਨ ਹੁੰਦੀ। ਮੈਨੂੰ ਇਉਂ ਮਹਿਸੂਸ ਹੁੰਦਾ, ਮੈਂ ਮਾਰੂਥਲ ਦਾ ਉਹ ਟਿੱਬਾ ਜਿੱਥੇ ਫੌਜੀ ਬੱਦਲ ਬਣ ਕੇ ਜਿੰਨਾ ਮਰਜ਼ੀ ਵਰ੍ਹਦਾ, ਪਰ ਮੈਂ ਅਣਉਪਜਾਊ ਹੀ ਰਹਿੰਦੀ। ਪਰ ਤੂੰ, ਤੂੰ ਮੇਰੇ ਰੇਗਿਸਤਾਨ 'ਚ ਝਾੜ ਬੂਟਾ ਨਹੀਂ, ਜੰਡ ਵਾਂਗਰਾਂ ਰੱਬ ਨੇ ਬਖਸ਼ਿਆ ਏ। ਮੇਰੀ ਹਿੱਕ 'ਤੇ ਜੋ ਛਾਂ ਤੇਰੀ ਹੋਂਦ ਨਾਲ ਹੋਈ ਏ, ਮੇਰੇ ਧੁਰ ਅੰਦਰ ਤੱਕ ਠੰਡਕ ਦਾ ਅਹਿਸਾਸ ਦਿੰਦੀ ਏ। ਤੂੰ ਇਸੇ ਤਰ੍ਹਾਂ ਛਾਂ ਬਣਿਆ ਰਹੀਂ। ਹੁਣ ਮੈਨੂੰ ਪਾਣੀ ਦੀ ਪਿਆਸ ਨਹੀਂ, ਛਾਂ ਦੀ ਲੋੜ ਏ। ਸਿਰਫ਼ ਛਾਂ ਦੀ। ਹਾਂ, ਮੈਂ ਪਿਆਸੀ ਹੀ ਮਰਨਾ ਚਾਹੁੰਦੀ ਆਂ, ਸਿਰਫ਼ ਤੇਰੀ ਛਾਂ ਦੇ ਸਹਾਰੇ।" ਕਦੇ ਭੂਆ ਆਈ ਤੋਂ ਮੈਂ ਉਹਦੇ ਕੋਲ ਨਾ ਬੈਠ ਪਾਉਂਦਾ ਤੇ ਕੁਝ ਦਿਨ ਬੀਤ ਜਾਂਦੇ, ਤਾਂ ਜਦ ਵੀ ਮੈਂ ਉਹਦੇ ਕੋਲ ਬੈਠਦਾ, ਹੱਥਾਂ 'ਚ ਗਰਮੀ ਦੀ ਅਣਹੋਂਦ ਮਹਿਸੂਸ ਕਰਦਾ। ਕੁਝ ਦੇਰ ਬਾਅਦ ਉਹਦੀਆਂ ਅੱਖਾਂ 'ਚੋਂ ਪਾਣੀ ਕਿਰਦਾ। ਮੈਂ ਹੱਥਾਂ ਨਾਲ ਹੰਝੂ ਪੂੰਝਦਾ, ਮੱਥਾ ਚੁੰਮਦਾ, ਉਹਦੀਆਂ ਅੱਖਾਂ 'ਚ ਹੋਰ ਪਾਣੀ ਕਿਰਦਾ। ਮੈਂ ਉਸ ਨੂੰ ਲਿਟਾ ਦਿੰਦਾ, ਗੋਦੀ 'ਚ ਉਹਦਾ ਸਿਰ ਰੱਖਦਾ, ਮੱਥਾ ਸਹਿਲਾਉਂਦਾ। ਦੋਵਾਂ ਹੱਥਾਂ 'ਚ ਉਹ ਮੇਰਾ ਹੱਥ ਫੜਦੀ।
ਮੈਂ ਉਹਦਾ ਮੱਥਾ ਆਪਣੇ ਦੂਜੇ ਹੱਥ ਨਾਲ ਸਹਿਲਾਉਂਦਾ। ਉਹ ਉਵੇਂ ਹੀ ਪੈ ਜਾਂਦੀ ਜਿਵੇਂ ਉਹਦੀ ਗੋਦੀ 'ਚ ਮੈਂ ਪੈਂਦਾ ਸਾਂ। ਉਹਦੇ ਚਿਹਰੇ 'ਤੇ ਇੱਕ ਅਦੁੱਤੀ ਸ਼ਾਂਤੀ ਮਹਿਸੂਸ ਕਰਦਾ, ਜਿਵੇਂ ਮੈਨੂੰ ਕਹਿ ਰਹੀ ਹੋਵੇ, ਆਤਮਾ ਦੇ ਸਾਰੇ ਫੱਟ ਮਰ੍ਹਮ ਨਹੀਂ ਲੱਗੀ, ਸਾਰੇ ਫੱਟ ਫਨਾਹ ਹੋ ਗਏ। ਸਾਰੀਆਂ ਪੀੜਾਂ ਚੁਗੀਆਂ ਗਈਆਂ। ਬੱਸ ਕਾਫ਼ੀ ਏ ਮੇਰੀ ਝੱਖ ਰੂਹ ਨੂੰ ਤੇਰੀ ਰੂਹ ਦੀ ਇੰਨੀ ਹੀ ਤਪਸ਼ ਮੇਰੇ ਜਿਉਂਦੇ ਰਹਿਣ ਲਈ। ਉਹ ਸੌਂ ਜਾਂਦੀ ਸ਼ਾਂਤ ਚਿੱਤ ਹੋ ਕੇ। ਇੰਨੀ ਸ਼ਾਂਤ ਰੂਹ ਬਣ ਜਾਂਦੀ ਕਿ ਮੇਰੇ ਅੰਦਰ ਇੱਕ ਟਿਕਾਅ ਭਰ ਦਿੰਦੀ, ਧੁਰ ਅੰਦਰ ਤੱਕ। ਭੂਆ ਜਣੇਪੇ ਤੋਂ ਦੋ ਮਹੀਨੇ ਪਹਿਲਾਂ ਹੀ ਆ ਗਈ। ਜਣੇਪੇ ਵੇਲੇ ਭੂਆ ਕਿਸੇ ਹੋਰ ਜ਼ਨਾਨੀ ਨੂੰ ਬੁਲਾਉਣ ਲਈ ਮੈਨੂੰ ਅੰਦਰ ਬੁਲਾਇਆ, ਪਰ ਚਾਚੀ ਨੇ ਮੇਰਾ ਹੱਥ ਫੜ ਲਿਆ। ਭੂਆ ਮੇਰੇ ਵੱਲ ਵੇਖਿਆ, ਮੈਂ ਮੂੰਹ ਪਾਸੇ ਕਰ ਲਿਆ। ਭੂਆ ਆਪਣੇ ਕੰਮੇਂ ਲੱਗ ਗਈ। ਜਣੇਪੇ ਦੌਰਾਨ ਚਾਚੀ ਦੀਆਂ ਚੀਕਾਂ ਚਾਚੇ ਦੀ ਮੌਤ ਵੇਲੇ ਦੀ ਖ਼ਬਰ ਤੋਂ ਬਾਅਦ ਦੀਆਂ ਚੀਕਾਂ ਤੋਂ ਵੀ ਵੱਧ ਦਰਦਨਾਕ ਸੀ। ਦਰਦ ਵੇਲੇ ਉਹ ਮੇਰਾ ਹੱਥ ਹੋਰ ਜ਼ੋਰ ਨਾਲ ਘੁੱਟਦੀ। ਮੇਰਾ ਅੰਦਰ ਉਹਦੀ ਪੀੜ ਨੂੰ ਮਹਿਸੂਸ ਕਰ ਸਕਦਾ ਸੀ। ਮੈਂ ਆਪਣੀਆਂ ਅੱਖਾਂ ਨੂੰ ਹੋਰ ਜ਼ੋਰ ਨਾਲ ਬੰਦ ਕਰ ਲਿਆ। ਚੀਕਾਂ ਸੁਣ ਜੀਅ ਕਰਦਾ ਸੀ ਡੇਲਿਆਂ ਨੂੰ ਪਲਕਾਂ ਨਾਲ ਧੱਕ ਕੇ ਪੁਤਲੀਆਂ ਦੇ ਪਿੱਛੇ ਲੈ ਜਾਵਾਂ। ਇਹ ਚੀਕਾਂ ਮੇਰੇ ਧੁਰ ਅੰਦਰ ਤੱਕ ਨੂੰ ਹਿਲਾ ਗਈਆਂ। ਮੈਂ ਤਰੇਲੀਓ ਤਰੇਲੀ ਹੋਇਆ ਪਿਆ ਸੀ, ਜਿਵੇਂ ਜਵਾਕ ਮੈਂ ਜੰਮ ਰਿਹਾ ਹੋਵਾਂ। ਇੱਕ ਜਵਾਕ ਦੇ ਰੋਣ ਦੀ ਆਵਾਜ਼ ਆਈ। ਮੇਰਾ ਹੱਥ ਢਿੱਲਾ ਹੋਇਆ, ਮੰਜੇ 'ਤੇ ਜਾ ਪਿਆ। ਸ਼ਾਇਦ ਉਹ ਬੇਹੋਸ਼ ਹੋ ਗਈ ਸੀ। ਮੈਂ ਬਿਨਾਂ ਵੇਖੇ ਬਾਹਰ ਵਾਲੇ ਕਮਰੇ 'ਚ ਦੌੜ ਗਿਆ। ਜਾਂਦੇ-ਜਾਂਦੇ ਨੇ ਭੂਆ ਦੀ ਇੰਨੀ ਆਵਾਜ਼ ਸੁਣੀ, ਮੁੰਡਾ ਹੋਇਆ। ਬਾਹਰ ਕਮਰੇ 'ਚ ਬਾਪੂ ਸੀ। ਮੈਨੂੰ ਪੁੱਛਿਆ, ਕਿਵੇਂ? ਮੇਰੇ ਮੂੰਹੋਂ ਸਿਰਫ਼ ਇੰਨਾ ਹੀ ਨਿਕਲਿਆ, ਮੁੰਡਾ। ਬਾਪੂ ਬਾਹਰ ਨੂੰ ਗਿਆ। ਮੈਂ ਮੰਜੇ 'ਤੇ ਬਾਹਾਂ ਖਿਲਾਰ ਸਾਹ ਨਾਲ ਹਾਫਰ ਰਿਹਾ ਸੀ। ਦਿਲ ਇੰਜ ਲੱਗਦਾ ਸੀ ਬਾਹਰ ਹੀ ਆਊਗਾ। ਉਹ ਚੀਕਾਂ ਨੂੰ ਮੈਂ ਕਦੇ ਨਹੀਂ ਭੁਲਾ ਪਾਇਆ। ਬਾਪੂ ਵਾਪਸ ਕਮਰੇ 'ਚ, ਹਾ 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 ਹਾ, ਓਏ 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 ਵਧਾਈਆਂ ਦਿਓ, ਓਏ ਮੁੰਡਾ ਹੋਇਆ ਮੇਰੇ ਪੁੱਤ ਛਿੰਦੇ ਨੂੰ, ਓਏ ਉਹਦੇ ਮੁੰਡਾ ਜੰਮਿਆ ਜੇ, ਮੁੰਡਾ। ਉਫ਼! ਉਹਦਾ ਹਾਸਾ ਝੱਲਿਆ ਨਾ ਗਿਆ, ਨਾ ਉਹਦੇ ਤੋਂ, ਨਾ ਰੱਬ ਤੋਂ। ਮੰਜੇ ਦੀ ਬਾਹੀਂ ਫੜ ਉੱਥੇ ਹੀ ਥਾਂਏਂ ਢੇਰ ਹੋ ਗਿਆ। ਚੱਲਦਾ।